ਉਧਰ ਵੀ ਹੋ ਚੱਲਦੇ ਆ। ਮੈਂ ਕਿਹਾ ਵੀ ਉਹ ਆਨੰਦਪੁਰ ਨੂੰ ਜਾਣਾ ਉਹਨਾਂ ਨੇ। ਕਹਿੰਦਾ ਲੈ ਆਪਾਂ ਮਿਲ ਆਵਾਂਗੇ, ਨਾਲ ਰੋਟੀ ਖਾਵਾਂਗੇ।
ਹਾਂ।
ਤੇ ਇਹ ਭਾਈ ਆਨੰਦਪੁਰ ਨੂੰ ਤਿਆਰ ਹੋਈ ਜਾਂਦੀ ਆ ਤੇ ਸਾਨੂੰ ਦੇਖ ਕੇ ਤੇ ਚੱਲ ਮਿਲੀ ਤੇ ਚਾਹ ਚੂਹ ਬਣਾਈ। ਤੇ ਕਹਿੰਦੀ ਤੁਸੀਂ ਬੈਠੋ ਸਹੀ ਕਹਿੰਦੀ।
ਹਾਂ।
ਵੀ ਪਤਾ ਨਹੀਂ ਉਹਨੇ ਕਿਹੜੇ 5 ਮਿੰਟਾਂ 'ਚ ਕਿਵੇਂ ਉਹਨੇ ਦਾਲ ਬਣਾ ਦਿੱਤੀ ਤੇ ਕਿਵੇਂ ਉਹਨੇ ਰੋਟੀਆਂ ਬਣਾ ਦਿੱਤੀਆਂ।
ਕੇਰਾਂ ਉੱਥੇ ਸਾਡੀ ਮੇਰੀ ਭਰਜਾਈ ਹਜੇ ਵੀ ਯਾਦ ਕਰਦੀ ਹੁੰਦੀ ਆ, ਕਹਿੰਦੀ ਮੈਂ ਚੂੜ ਚੱਕ ਕੇ ਲਈ ਗਈ।
ਪੁਰਾਣੀ ਚਾਦਰ ਦੇਈਂ ਕੋਈ।
ਪੁਰਾਣੀ ਚਾਦਰ ਤੇ ਉਹਨੂੰ ਇਉਂ ਕਹਿ ਕਿਰਨੇ ਨੂੰ, ਕਹਿ ਬੈੱਡ ਚੋਂ ਕੱਢ ਦੇ।
ਕਿਹੜੇ ਚੋਂ?
ਆ ਦੇ ਦੀਵਾਨ ਬੈੱਡ ਚੋਂ।
ਚੂੜ ਚੱਕ ਮਾਮੀ ਛੋਲਿਆਂ ਦਾ ਸਾਗ। ਉਹਨੂੰ ਕਹਿੰਦੀ ਤੂੰ ਬੈਠ, ਕਹਿੰਦੀ ਮੈਨੂੰ ਮਿੰਟ 'ਚ ਹੀ ਉਹਨੇ ਛੋਲਿਆਂ ਦਾ ਸਾਗ ਲਿਆ ਕੇ ਬਣਾ ਕੇ ਮੱਕੀ ਦੀਆਂ ਰੋਟੀਆਂ ਲਾਹ ਕੇ ਖਵਾ ਤੀਆਂ।
ਉਹ ਧਾਰੀਆਂ ਜਿਹੀ ਵਾਲੀ ਕੱਢ ਦੇ।
ਤੇ
ਨਹੀਂ, ਨਹੀਂ, ਧਾਰੀਆਂ ਵਾਲੀ ਚਾਦਰਾਂ ਪਈਆਂ ਦੋ ਤਿੰਨ।
ਡਬਲ ਦੀ ਜਾਂ ਸਿੰਗਲ ਦੀ ਆ?
ਸਿੰਗਲ ਦੀ, ਸਿੰਗਲ ਦੀ।
ਲਾਉਂਦੀ ਤਾਂ ਮਿੰਟ ਹੁੰਦੀ ਸੀ।
ਮਿੰਟ ਲਾਉਂਦੀ ਸੀ।
ਕੇਰਾਂ ਭਾਈ ਗਰਮੀ ਦਾ ਮਹੀਨਾ, ਗੁੱਡੀ ਆਈ ਵੀ, ਇਹਨੇ ਕੀ ਕੀਤਾ ਨਾ, ਗੁੜ ਵਾਲੇ ਚੌਲ ਬਣਾਏ। ਸਾਰੇ ਸੁੱਤੇ ਪਏ, ਪਤੀਲਾ ਭਰ ਕੇ ਬਣਾ ਲਿਆ। ਆ ਗਈ ਬਾਜਾਂ ਮਾਰਨ, ਉੱਠੋ ਚੌਲ ਖਾ ਲਓ, ਉੱਠੋ ਵੀ ਚੌਲ ਖਾ ਲਓ। ਸਾਰੇ ਮੂੰਹ ਧੋ ਧੋ ਕੇ ਜਦੋਂ ਜਦ ਦੇਖੇ ਗੁੜ ਵਾਲੇ, ਲੋ ਆਹ ਕੀ ਕਰਕੇ ਰੱਖ।
ਦਲੀਆ ਬਹੁਤ ਖਾਂਦੀਆਂ ਸੀ ਇਹ।
ਹਾਂ।
ਤੁਹਾਡੀਆਂ।
ਹਾਂ।
ਸੀਬੋ ਬੀਬੀ ਵੀ ਤੇ ਗੇਲੋ ਕੀ ਵੀ।
ਹਾਂ।
ਆਹੋ। ਇੱਕ ਅੱਧੀ ਉਹਦੀ ਹੋਰ ਕੱਢ ਦੇ ਕਰ।
ਤੇ ਇਹਨੇ ਕੰਮ ਕੁੰਮ ਨੂੰ ਆਖਦੀ ਨਹੀਂ ਸੀ।
ਨਹੀਂ, ਨਹੀਂ।
ਕਹਿਣਾ ਚਾਹ ਬਣਾ ਦੇ ਵਧੀਆ ਜਿਹੀ।
ਕੰਮ ਨੂੰ ਤਾਂ ਗੇਲੋ ਵੀ ਨਹੀਂ ਸੀ ਆਖਦੀ। ਓਏ ਪੁੱਤ, ਓਏ ਆਹ ਰੱਖ ਦੇ, ਰੱਖਿਆ ਜਿੱਥੋਂ ਚੱਕਿਆ ਉੱਥੇ ਚੱਕ ਕੇ ਰੱਖਿਆ।
ਮੰਮੀ ਨਾ ਐਡਾ ਕੜਾਹੀਆ ਚੱਕ ਲੈਣਾ।
ਹਾਂ।
ਪੇੜਾ ਜਦੋਂ ਉਹਦੇ ਅਖੀਰ ਟਾਈਮ ਤੇ ਜੇ ਉਹਨੇ ਪੇੜਾ ਕਰਨਾ, ਪੇੜਾ ਉਹਦਾ ਉਵੇਂ ਖੁੱਲ੍ਹ ਜਾਣਾ। ਮੈਂ ਕਹਿਣਾ ਖੁੱਲ੍ਹ ਜਾਂਦਾ, ਕਹਿਣਾ ਮੇਰੇ ਹੱਥ ਨਹੀਂ ਮੁੜਦੇ। ਜਦੋਂ ਉਹਨੇ ਕੜਾਹੀ ਚੱਕਣੀ, ਮੈਂ ਕਹਿਣਾ ਵੀ ਕੜਾਹੀ ਤੂੰ ਐਡੀ ਵੱਡੀ ਚੱਕ ਲੈਣੀ ਆ ਭਰੀ ਵੀ ਗੋਹੇ ਦੀ, ਵੀ ਪੇੜੇ ਵੇਲੇ ਤੇਰੇ ਹੱਥਾਂ ਨੂੰ ਕੀ ਹੋ ਜਾਂਦਾ ਵਾ? ਕਹਿਣਾ ਚਾਹ ਬਣਾ ਦੇ ਵਧੀਆ ਜਿਹੀ ਘੁੱਟ ਕੁ। ਅੱਠ ਅੱਠ ਵਾਰੀ ਮਾਮੀ ਮੈਂ ਚਾਹ ਬਣਾ ਕੇ ਦਿੱਤੀ ਆ ਉਹਨੂੰ। ਇੰਨੀ ਉਹਨੇ ਜਮੈਣ ਜਿਹੀ ਲੈਣੀ, ਉਹਦੇ ਨਾਲ ਨਾ ਜਮੈਣ ਜਿਹੀ ਲੈ ਕੇ ਚਾਹ ਪੀ ਕੇ ਜਦੇ ਗੋਲ ਟੋਕਰਾ ਚੱਕ ਕੇ ਤੁਰ ਪੈਣਾ।
ਲੈ।
ਕਹਿਣਾ ਹੋਰ ਬਣਾ ਦੇ ਵਧੀਆ ਜਿਹੀ। ਮੈਂ ਕਹਿਣਾ ਵੀ ਜਿਹੜੀ ਅੱਗੇ ਬਣਾਈ ਸੀ ਉਹ ਵਧੀਆ, ਮੈਂ ਹੁਣ ਜਿਹੜੀ ਗਾਂਹ ਬਣਾਵਾਂਗੇ ਉਹ ਜ਼ਿਆਦਾ ਵਧੀਆ ਹੋਊਗੀ। ਫਿਰ ਉਹਨੇ ਕਰਨਾ ਮਾਮੀ ਇਹਦਾ ਬੂਰੇ ਦਾ, ਇਹ ਪਸ਼ੂਆਂ ਦਾ ਗੋਹਾ, ਐਡੀ ਕੜਾਹੀ ਚੱਕਣੀ। ਫਿਰ ਇਹਨੇ ਨਾ ਡੱਕਿਆਂ ਨਾਲ ਦੱਬ ਦੱਬ ਕੇ ਪਹਿਲਾਂ ਸੁੰਬਰਨਾ, ਫਿਰ ਡੱਕਿਆਂ ਨਾਲ ਉਹ ਇੱਟਾਂ ਦੀਆਂ ਖੰਡਾਂ ਦੇ ਵਿੱਚੋਂ ਕਹਿਣਾ ਸੁੰਡ ਪਏ ਵੇ ਆ, ਡੱਕਿਆਂ ਨਾਲ ਕੱਢਣੀ ਵਿੱਚੋਂ।
ਐਵੇਂ ਕਰਦੀਆਂ ਸੀ, ਗੇਲੋ ਵੀ ਐਂ ਕਰਦੀ ਸੀ।
ਹਾਂ, ਬਾਹਲਾ ਕੰਮ ਸਫਾਈ ਦਾ ਸੀਗਾ।
ਕੰਮ ਤਾਂ ਇਹਨਾਂ ਦੋਨਾਂ ਦਾ ਸੀ, ਚਿਹਰਾ ਬਹੁਤ ਸੀ।
ਹਾਂ।
ਉਹਦੇ ਮਾਸੀ ਨੇ ਕਿਹਾ ਭਾਈ ਡੱਬੇ 'ਚ ਘਿਓ ਪਾਇਆ ਮਾਮੀ, ਮੈਂ ਉੱਥੇ ਪਹਿਲਾਂ ਪੋਚਾ ਲਾਇਆ, ਫਿਰ ਸਰਫ ਵਾਲਾ ਲਾਇਆ, ਫਿਰ ਸੁੱਕਾ ਲਾਇਆ, ਫਿਰ ਉਹ ਡੱਬਾ ਧੋਤਾ, ਫਿਰ ਇਹ ਨਾ ਝੱਗੇ ਨਾਲ ਹੀ ਆਪਦੇ ਨਾਲ ਪੂੰਝੇ ਉਹਨੂੰ। ਮੈਂ ਕਹਿੰਦੀ ਉਹਨੇ ਕੋਈ 40 ਵਾਰੀ ਡੱਬਾ ਪੂੰਝਿਆ ਹੋਊਗਾ।
ਗਿੱਲੂ ਨੇ।
ਹਾਂ, ਵੀ ਇੰਨਾ ਸੀਗਾ ਵੀ ਉਹਨੂੰ ਐ ਸੀ ਵੀ ਥੰਦਾ ਨਾ ਰਹਿ ਜੇ।
ਹਾਂ, ਠੰਡਾ ਨਾ ਰਹਿ ਜੇ। ਹਾਂ,
ਹਾਂ, ਥੰਦਾ ਨਾ ਰਹਿ ਜੇ। ਬਾਹਲਾ ਕਰਦੀ। ਨਹੀਂ, ਕੰਮ ਤਾਂ ਕੁੜੀਆਂ ਕੜੀਆਂ ਦੇ ਵੀ ਸਫਾਈ ਵਾਲੇ ਆ ਸਾਡੇ, ਕਿਉਂ ਸਿੱਖੀਆਂ ਵੀਆਂ।
ਨਹੀਂ ਕੰਮ ਪਾਲੋ ਦੇ ਮਿੰਦੋ ਦਾ ਤਾਂ ਨਹੀਂ ਸੀ ਇੰਨਾ ਸਫਾਈ ਵਾਲਾ, ਪਾਲੋ ਦਾ ਬਹੁਤ ਸਫਾਈ ਵਾਲਾ।
ਹਾਂ, ਨਹੀਂ ਪਾਲੋ ਤਾਂ ਹੁਣ ਵੀ ਮਾਮੀ ਇੰਨੀ ਭਾਰੀ ਆ, ਦੇਖ ਲਾ ਕੋਡੀ ਹੋ ਕੇ ਉਹਨੇ।
ਹਾਂ, ਇਹ ਫੰਮੀ ਦਾ ਵੀ ਨਹੀਂ ਸੀ ਇੰਨਾ ਸਫਾਈ ਵਾਲਾ, ਪਾਲੋ ਦਾ ਬਾਹਲਾ ਸੀ।
ਹਾਂ ਹਾਂ, ਪਾਲੋ ਤਾਂ ਬਹੁਤ ਸਫਾਈ ਦਾ ਕੰਮ ਕਰਦੀ ਆ। ਇੱਥੇ ਵੀ ਸਾਡੇ ਕਹੂਗੀ ਲਿਆ ਮੈਂ ਕਰਦਾ, ਮੈਂ ਸੁੰਬਰ ਦਿੰਦੀ ਹਾਂ।
ਪਾਲੋ
ਮੈਂ ਕਿਹਾ ਸਾਡੇ ਦਲਾਨ ਸੁੰਬਰ ਕੇ ਗਈ ਮਾਮੀ ਦੀਵਾਲੀ ਤੋਂ ਮਹੀਨਾ ਕੁ ਪਹਿਲਾਂ ਆਈ, ਵੀ ਦੇਖ ਲਾ ਵੀ ਇਹੋ ਜਿਹਾ ਧੋ ਕੇ ਨਹੀਂ ਬਣਦਾ ਜੇ ਉਹ ਸੁੰਬਰ ਕੇ ਕਰ ਗਈ।
ਪਾਲੋ ਨੇ ਕੰਮ ਵੀ ਬਹੁਤ ਕੀਤਾ। ਹਾਂ,
ਮੈਨੂੰ ਕਹੇ ਮੈਂ ਦੀਵਾਲੀ ਨੂੰ ਫੇਰ ਆਊਂ, ਮੈਂ ਧੋ ਕੇ ਜਾਊਂਗੀ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਕਰ ਲੈਣਾ ਵਾ।
ਨਹੀਂ ਫੰਮੀ ਵੀ ਨਹੀਂ ਸੀ ਨਾ ਕਰਦੀ ਤੇ ਐਵੇਂ ਕਹਾਂ ਮਿੰਦੋ ਦਾ ਵੀ ਨਹੀਂ ਸੀ ਇੰਨਾ ਕੰਮ।
ਅਤੇ ਹਾਂ, ਫੇਰ ਕਿੱਥੇ ਆਇਆ ਜਾਂਦਾ ਵਾ। ਫਿਰ ਮੈਂ ਹੱਸਦੀ ਸੀ, ਮੈਂ ਕਿਹਾ ਹੁਣ ਤੂੰ ਆ ਜਾ, ਕਹਿੰਦੀ ਹੁਣ ਨਹੀਂ ਟਾਈਮ ਹੈਗਾ। ਮੈਂ ਤੈਨੂੰ ਉਹਦੇ ਕਿਹਾ ਸੀ ਵੀ ਬਹਾਨੇ ਨਾਲ ਹੀ ਆ ਜਾਂਦੇ, ਹੁਣ ਜੇ ਆਪਾਂ ਕਹੀਏ ਮੈਂ ਫਲਾਨੇ ਵੇਲੇ ਨੂੰ ਆ ਜੂ, ਨਹੀਂ ਆਇਆ ਜਾਂਦਾ, ਫੇਰ ਨਹੀਂ ਆਇਆ ਜਾਂਦਾ ਹੈਗਾ।
ਬੇ ਕੁਰਸੀਆਂ ਕਰਸੀਆਂ ਮੰਗਾ ਲਓ ਭਾਈ।
ਮੰਗਾਈਆਂ ਤਾਂ ਪਈਆਂ, ਰਾਤ ਲਾ ਤਾਂ ਗਏ।
ਕੁਰਸੀਆਂ ਲਾ ਕੇ ਰਾਤ?
ਹਾਂ, ਤੇ ਦੇਖੀ ਨਹੀਂ
ਹਾਂ,
ਨਹੀਂ, ਮੈਂ ਨਹੀਂ ਦੇਖੀ
ਉਹ ਕੈਂਟਰ ਜਿਹਾ ਜਿਹੜਾ ਆਇਆ ਸੀ, ਗੱਡੀ ਜਿਹੀ ਭੁੰਡੀ।
ਨਹੀਂ, ਮੈਂ ਨਹੀਂ ਦੇਖੀ, ਮੈਥੋਂ ਅੱਗੋਂ ਆਇਆ ਹੋਣਾ ਫਿਰ।
ਹਾਂ, ਪਰ ਤੁਸੀਂ ਘਰੇ ਨਹੀਂ ਸੀ ਉਦੋਂ। ਠੀਕ ਆ, ਠੀਕ ਆ, ਤੂੰ ਵੀ ਸਹੀ ਆ।
ਉਹ ਇੱਕ ਸਬਜ਼ੀ ਸੁੱਕੀ ਕਰਤੀ ਨਾਲ।
ਬੇ ਕਿਉਂ ਇੰਨਾ ਪੰਗੇ ਲਈ ਜਾਂਦਾ ਮਾਂ?
ਉਹ ਆਪ ਹੀ ਕਰਤੀ ਨੇ, ਮੇਰੇ ਤਾਂ ਬਿਨਾਂ ਪੁੱਛੇ ਹੀ।
ਲੈ ਐਵੇਂ ਕਿਵੇਂ ਪੰਗੇ ਉਹਨੇ ਆਪੇ ਕਿਵੇਂ ਕਰਤੀ ਸੁੱਕੀ?
ਸੁੱਕੀ।
ਹਾਂ,
ਉਹ ਸ਼ਿਮਲਾ ਮਿਰਚਾਂ ਤਾਂਹੀਓ ਮੰਗਾਈਆਂ, ਸ਼ਿਮਲਾ ਮਿਰਚਾਂ, ਗਾਜਰ।
ਆਹ ਤਾਂ ਕੱਲ੍ਹ ਦੀਆਂ ਚੀਰੀਆਂ ਪਈਆਂ।
ਜਦੋਂ ਇੱਕ ਬੂੰਦੀ ਬਣਾ ਲੈਣੀ ਸੀ ਇੱਕ ਮਟਰ ਪਨੀਰ ਸੀ।
ਹਾਂ,
ਮੈਂ ਤੈਨੂੰ ਕਿਹਾ ਤਾਂ ਆਈ ਸੀਗਾ, ਚੱਲ ਉਹਦਾ ਥੋੜੀ ਜਿਹੀ ਬਣਾਉਣੀ ਆ ਰਿਸ਼ਤੇਦਾਰਾਂ ਦੀ।
ਉਹ ਬਾਬੀ ਨੂੰ ਮਾਰੀ ਬਾਜੂ ਰੇ।
ਫਿਰ ਸਾਰੇ ਹੀ ਲੱਗ ਜਾਂਦੇ ਆ, ਫਿਰ ਕੌਣ ਦੇ, ਸਾਰੇ ਹੀ ਲੱਗ ਜਾਂਦੇ, ਫਿਰ ਅਗਲਾ ਜੇ ਕਿਸੇ ਨੂੰ ਕਹੇ ਫਿਰ ਫਰਕ ਪੈਂਦਾ।
ਫਿਰ ਸਾਰੇ ਲੱਗ ਜਾਂਦੇ ਲੱਗੇ ਹੋਏ। ਪਰ ਉਹ ਪਿੰਡ ਦਾ ਤਾਂ ਰਹਿਣਾ ਨਹੀਂ, ਪਿੰਡ ਦੀਆਂ ਤਾਂ ਸਿਹਰੇ ਬਣ ਕੇ ਚਲੀਆਂ ਜਾਣਾ, ਰਿਸ਼ਤੇਦਾਰੀ ਆ।
ਚਲੀਆਂ ਜਾਣਾ। ਹਾਂ ਹਾਂ,
ਆ ਬਾਬੀ ਨੂੰ ਭੇਜੀ।
ਥੋੜ੍ਹਾ ਥੋੜ੍ਹਾ ਕਰਦਿਆਂ ਨੇ ਵਾਹਵਾ ਕਰ ਲਿਆ ਹੈ।
ਹੋਰ
ਮੈਂ ਤਾਂ ਆਪ ਕਹਿੰਦੀ ਸੀ ਵੀ ਇੰਨੇ ਨੂੰ ਤਾਂ ਪਾਠ ਕਰਾ ਦਿੰਦੇ ਭਲਾ।
ਨਹੀਂ ਭੈਣੇ, ਕਿਹਾ ਸੀ ਮੈਂ ਕਿ ਮਹਾਰਾਜ ਦੀ ਸਵਾਰੀ ਲਿਆ ਕੇ ਵੀ ਘਰ ਪਾਇਆ ਸੀ, ਮੈਂ ਚਾਹ ਪਿਆ ਕੇ ਚੱਲ ਸੁਖਮਨੀ ਵੀ ਸੁਖਮਨੀ ਕਰਾ ਕੇ ਚਾਹ ਪਿਆ ਕੇ ਮੋੜ ਦਿੰਨੇ ਆ, ਵੀ ਨਾਲ ਫਲ ਦੇ ਦਾਂਗੇ ਇੱਕ ਇੱਕ, ਵੀ ਦੇਗ ਬਣ ਜੂ ਰੁਮਾਲਾ ਦਿੱਤਾ ਜਾਊ।
ਹਾਂ, ਵੀ ਜਿਵੇਂ ਘਰ ਪਾਇਆ ਸੀ। ਹਾਂ, ਸਾਰਾ ਹੀ ਕੁਛ ਹੋ ਜਾਂਦਾ। ਹਾਂ ਹਾਂ ਹਾਂ।
ਨਹੀਂ ਕਹਿੰਦੀ ਰੋਟੀ ਖਵਾਈ ਬਿਨਾਂ ਨਹੀਂ ਕੰਮ ਬਣਦਾ। ਮੈਂ ਕਿਹਾ ਦੱਸ
ਕੌਣ ਕਹਿੰਦੀ? ਕਰਨਾ?
ਬਾਬੀ ਕਰਨਾ ਤਾਂ ਹੈ ਨਹੀਂ।
ਅੱਛਾ। ਹਾਂ ਹਾਂ, ਨਹੀਂ ਵੀ ਚੱਲ ਹੁਣ ਜਿਵੇਂ ਪਹਿਲਾਂ ਭੋਗ ਪਾ ਦਿੰਦੇ, ਉਦੋਂ ਬਾਅਦ ਚ ਬਸ ਸਿਹਰੇ ਬਣਾ ਦਿੰਦੇ।
ਫਿਰ ਸ਼ਰਾਬ ਦਾ ਕੰਮ ਚੱਲਣਾ ਸੀ, ਸੁਖਮਨੀ ਕਰਾ ਕੇ ਸ਼ਰਾਬ ਨਹੀਂ ਚਲਾਉਣੀ ਫਿਰ ਅਸੀਂ, ਫਿਰ ਉਦੋਂ ਵੀ ਕੰਮ ਖਰਾਬ ਹੋ ਜਾਂਦਾ।
ਹਾਂ ਹਾਂ, ਹੋ ਜਾਂਦਾ, ਹੋ ਜਾਂਦਾ, ਇਹ ਤਾਂ ਹੈਗਾ।
ਬਹਾਨੇ ਨਾਲ ਹੀ ਹੁੰਦਾ ਮਾਮੀ, ਊਂ ਤਾਂ ਹੁੰਦਾ ਹੀ ਨਹੀਂ।
ਮੈਂ ਕਿਹਾ ਪਕੌੜੇ ਭੇਜ ਦਿੰਦੀ ਲਿਫਾਫੇ ਚ ਬਾਬੇ ਕੇ।
ਭੇਜਦੀ ਆ ਮੈਂ ਚਾਹ ਆਹ ਕਿੱਥੋਂ ਚੱਕਣਾ ਵਾ ਖਲਾਰਾ ਜੇ ਜਵਾਕ ਨੇ ਤੋੜ ਦੇਣਾ ਦੂਜੀ।
ਆਹੋ, ਉਹਨੂੰ ਕਹਿੰਨੀ ਆ, ਉਹਨਾਂ ਨੂੰ ਕਹ ਨਿਮੇੜਦਾ ਬਸ, ਕੀ ਰਹਿ ਗਿਆ ਕਰਨ ਵਾਲਾ ਉਹ।
ਬਾਹਰਲੇ ਬਾਥਰੂਮ ਦਾ ਉਹਨੇ ਧੋ ਤੇ। ਭਾਰਤੀ ਦੂਜੀ।
ਚਲ ਵਧੀਆ। ਫਿਰ ਵੀ ਥੋੜਾ ਥੋੜਾ ਕਰਦੇ ਬਾਹਲਾ ਹੋ ਜਾਂਦਾ।
ਹੋਰ ਇੱਕ ਸੁੱਕੀ ਸਬਜ਼ੀ ਬਣਾਤੀ ਕਹਿੰਦਾ।